ਹਾਂਜੀ, ਸਤਿ ਸ੍ਰੀ ਅਕਾਲ ਸਾਰੇ ਦੋਸਤਾਂ ਮਿੱਤਰਾਂ ਨੂੰ। ਤੇ ਆਜਾ ਬਿੱਟੂ, ਤੂੰ ਵਿੱਚ ਹੀ ਹੋ ਜਾ। ਤੇ ਡਾਕਟਰ ਸਾਹਿਬ ਆਪਣੇ ਨਾਲ ਖੜੇ ਨੇ, ਪਿੰਡ ਦਲੇਰ ਸਿੰਘ ਵਾਲਾ, ਤੇ ਨਿਰਮਲ ਸਿੰਘ ਡਾਕਟਰ ਸਾਹਿਬ ਨੇਗੇ ਮਤਲਬ। ਤੇ ਆ ਨਾਲ ਉਹਨਾਂ ਦੀ ਗੁੜੀਆ ਖੜੀ ਹੈਗੀ, ਜੋ ਮਾੜਾ ਲਵੇ ਆ ਕੇ ਦਿਖਾ ਦਿਓ। ਤੇ ਗੁੜੀਆ ਖੜੀ ਹੈ ਤੇ ਇਹਨੇ ਨਾ ਮੱਝ ਚੱਕ ਰੱਖੀ ਆ ਛੋਟੀ ਜੀ। ਤੇ ਅੱਜ ਵੀਡੀਓ ਵੀ ਬਣਾਵਾਂਗੇ ਤੇ ਵੀਡੀਓ ਨੂੰ ਐਂਡ ਤੱਕ ਵੀ ਦੇਖਿਓ। ਤੇ ਨਾਲ ਤੇ ਆ ਆਪਣਾ ਸਰਟੀਫਿਕੇਟ ਆ ਮੱਝ ਦਾ, BFA ਮੇਲੇ ਦਾ, ਜਿਹੜਾ ਧਨੌਲੇ ਦੇ ਵਿੱਚ ਕਰਵਾਇਆ ਗਿਆ ਹੈ। ਤੇ ਇਹ ਮੱਝ ਉੱਥੋਂ ਇਨਾਮ ਦੇ ਵਿੱਚ ਦਿੱਤੀ ਗਈ ਹੈ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਤੇ ਆਪਣੀ ਮੱਝ ਜਿਹੜੀ ਬਾਈ ਮਤਲਬ ਸੈਕੰਡ ਆਈ ਹੈਗੀ, ਉਹਦੇ ਥੱਲੇ ਕਿੰਨਾ ਦੁੱਧ ਸੀਗਾ?
ਉੱਥੇ ਬਾਈ ਇਹਨੇ ਸੈਕੰਡ ਪੋਜੀਸ਼ਨ ਹਾਸਲ ਕੀਤੀ ਹੈ, 22 ਕਿਲੋ 848 ਗ੍ਰਾਮ।
ਠੀਕ ਹੈ।
ਰਿਕਾਰਡ 'ਚ ਦੁੱਧ ਇਹਨੇ ਕਾਇਮ ਕਰਿਆ।
ਠੀਕ ਹੈ।
ਤੇ ਘਰੇ ਇਹਦਾ ਨਾਰਮਲ 25 ਤੱਕ ਹੈਗਾ ਰਿਕਾਰਡ।
ਠੀਕ ਹੈ, ਉੱਥੇ ਮਤਲਬ
ਤੇ ਉੱਥੇ ਥੋੜੀ ਜਿਹੀ ਤੁਹਾਨੂੰ ਪਤਾ ਹੀ ਹੈ, ਜਦੋਂ ਪਸ਼ੂ ਜਾਂਦਾ ਡਿਸਟਰਬਿੰਗ ਲੈਂਦਾ ਹੈ, ਦਾਣਾ ਚਾਰਾ ਘਟਾ ਜਾਂਦਾ ਹੈ, ਬਾਕੀ ਫਿਰ ਲੋਕਾਂ ਦਾ ਵੀ ਇਕੱਠ ਹੋ ਜਾਂਦਾ ਉੱਥੇ।
ਠੀਕ ਹੈ।
ਤੇ ਇਹ ਉਹਦੇ ਪਿਛਲੇ ਸੂਏ ਦਾ ਕੱਟਾ ਹੈ।
ਠੀਕ ਹੈ।
ਜੋ ਬਾਈ ਨੂੰ ਆਪਾਂ ਸੇਲ ਕਰਿਆ ਹੈ।
ਠੀਕ ਹੈ।
ਜੇ ਆਪਾਂ ਮੱਝ ਦੀ ਰਿਕਾਰਡ ਦੀ ਗੱਲ ਕਰੀਏ, ਤਾਂ ਇਹਦੀ ਮਾਂ ਸੀ ਜਿਹੜੀ, ਹਾਂ, ਉਹ ਮੁਕਤਸਰ ਮੇਲੇ ਦੀ ਚੈਂਪੀਅਨ ਸੀ ਦੁੱਧ 'ਚ।
ਠੀਕ ਹੈ। ਠੀਕ ਹੈ।
ਅਸੀਂ ਇਹ ਮੱਝ ਲਈ ਸੀ ਬਾਈ, ਇੱਥੇ ਹਿਸਾਰ ਹਾਂਸੀ ਦੇ ਕੋਲੇ ਉਮਰਾ ਪਿੰਡ ਹੈ।
ਠੀਕ ਹੈ।
ਉੱਥੇ ਬਾਈ ਸੰਦੀਪ ਮਲਕ ਤੋਂ ਲਈ ਸੀ।
ਠੀਕ ਹੈ।
ਉਹਦੇ ਨਾਲ ਆਪਣੇ ਵਧੀਆ ਪਰਿਵਾਰਕ ਰਿਲੇਸ਼ਨ ਨੇ, ਉਹਨੇ ਆਪਾਂ ਨੂੰ ਇਹ ਘਰ ਦੀ ਮੱਝ ਦਿੱਤੀ ਸੀ।
ਠੀਕ ਹੈ।
ਤੇ ਇਹਦੀ ਮਾਂ ਮੁਕਤਸਰ ਮੇਲੇ ਦੀ ਉਹ ਕਹਿੰਦਾ ਚੈਂਪੀਅਨ ਹੈ, ਉਹਦੇ ਸਾਰਾ ਬਕਾਇਦਾ ਸਰਟੀਫਿਕੇਟ ਸਾਰਾ ਕੁਝ ਸੀ। ਉਸ ਤੋਂ ਬਾਅਦ ਉਹਨੇ ਇਹ ਕੱਟੀ ਦਿੱਤੀ, ਫੇਰ ਉਹਨਾਂ ਨੇ ਉਹ ਸੇਲ ਕਰੀ।
ਠੀਕ ਹੈ ਜੀ।
ਪਿੱਛੇ ਇਹ ਇੱਕ ਕੱਟੀ ਛੱਡ ਕੇ ਆਈ ਹੈ, ਫੇਰ ਉਹਨੇ ਆਪਾਂ ਨੂੰ ਦਿੱਤੀ।
ਠੀਕ ਹੈ, ਹੁਣ ਤੁਸੀਂ ਗੱਲ ਸੁਣ ਲਈ ਸਾਰੀ। ਤੇ ਆਪਣੇ ਪਿੰਡ ਹੀਰੋਂ ਕਲਾਂ ਵਾਸਤੇ ਤੇ ਆਹ ਬਾਈ ਨੇ ਇੱਕ ਵਰਦਾਨ ਹੀ ਚੁਣਿਆਗਾ। ਮਤਲਬ ਇਹ ਆਪਾਂ ਐ ਕਹਿ ਲਓ ਵੀ ਜਦੋਂ ਹੁਣ ਆਪਾਂ ਮੱਝਾਂ ਪਿੰਡ ਦੇ ਵਿੱਚ ਕ੍ਰਾਸ ਕਰਾਉਣੇ ਹੋਗੇ ਤੇ ਇਹ ਬਾਈ ਆਪਣੇ ਪਿੰਡ ਵਾਸਤੇ ਵੀ ਲਾ ਲਓ ਤੇ ਊਂ ਵੀ ਇਹਨੂੰ ਇੱਕ ਸ਼ੌਂਕ ਹੈ, ਇਹਨਾਂ ਨੇ ਇਹ ਮੱਝ ਦਾ ਕੱਟਾ ਖਰੀਦਿਆ ਜਿਹੜੀ BFA ਮੇਲੇ ਦੇ ਉੱਤੋਂ ਸੈਕੰਡ ਆਈ ਆ ਮੱਝ। ਤੇ ਦੁੱਧ ਦਾ ਰਿਕਾਰਡ ਤੁਹਾਨੂੰ ਡਾਕਟਰ ਸਾਹਿਬ ਨੇ ਦੱਸਤਾ ਤੇ ਬਾਕੀ ਬਾਈ ਨਾਲ ਕਰਦਾ ਗੱਲਬਾਤ। ਤੇ ਕਿਵੇਂ ਬਾਈ ਤੈਨੂੰ ਸ਼ੌਂਕ ਮਤਲਬ ਇਹ ਲੈਣ ਦਾ ਪਿਆ?
ਸ਼ੁਰੂ ਤੋਂ ਹੀ ਵੀ ਬਚਪਨ ਤੋਂ ਸ਼ੌਂਕ ਸੀ ਮੱਝਾਂ ਦਾ।
ਅੱਛਾ।
ਤੇ ਐਂ ਸੀ ਪਿੰਡ 'ਚ ਕੋਈ ਬਰੀਡ ਵਧੀਆ ਆ ਜੇ। ਪਹਿਲਾਂ ਵੀ ਆਪਣੇ ਕੋਲ ਝੋਟਾ ਸੀ, ਇਹ ਬਾਈ ਦਾ ਝੋਟਾ ਮੈਨੂੰ ਇਦੂੰ ਵਧੀਆ ਲੱਗਿਆ। ਤੇ ਬਾਕੀ ਕੰਪੀਟੀਸ਼ਨ ਜਿੱਤਿਆ ਹੋਇਆ ਸੀ, ਬਾਈ ਨਾਲ ਮੇਰੇ ਰਿਲੇਸ਼ਨ ਪਹਿਲਾਂ ਤੋਂ ਵੀ ਸੀ। ਤੇ ਮੈਂ ਕਿਹਾ ਬਾਈ ਬਣ ਕੇ ਮੈਨੂੰ ਗਿਫਟ ਕਰ, ਬਾਈ ਨੇ ਗਿਫਟ ਹੀ ਕਰਿਆ ਇੱਕ ਤਰ੍ਹਾਂ ਦਾ ਆਪਾਂ ਨੂੰ। ਊਂ ਦੇਖਿਆ ਜਾਵੇ ਕੀਮਤ ਇਹਦੀ ਕੋਈ ਨਹੀਂ।
ਠੀਕ ਹੈ।
ਬਸ ਬਾਈ ਨੇ ਗਿਫਟ ਹੀ ਕਰਿਆ ਇੱਕ ਤਰ੍ਹਾਂ ਦਾ ਆਪਾਂ ਨੂੰ।
ਠੀਕ ਹੈ। ਇਹ ਪਿੰਡ ਹੀਰੋਂ ਕਲਾਂ ਵਾਸਤੇ ਬਾਈ ਨੇ, ਬਿੱਟੂ ਨੇ, ਮਤਲਬ ਆਪਣੇ ਪਿੰਡ ਦਾ ਬਾਈ ਹੈ ਤੇ ਇਹਨੇ ਕੱਟਾ ਖਰੀਦਿਆ ਇਹ ਮੱਝ ਦਾ। ਆ ਮਾੜੀ ਜਿਹੀ ਮੱਝ ਇੱਧਰ ਕਰਕੇ ਦਿਖਾ ਦਿਓ ਪੁੱਤ। ਲੈ ਪੁੱਤ, ਆ ਮੱਝ ਇੱਧਰ ਦਿਖਾ ਦੇ, ਪਹਿਲਾਂ ਇਹਨੂੰ ਮੂਹਰੋਂ ਦਿਖਾ। ਤੇ ਮੱਝ ਮੋਹਰਾ ਦੇ ਵਿੱਚ ਤੇ ਕਿੰਨੀ ਕੁਆਲਿਟੀ ਹੈ। ਤੇ ਬਾਕੀ ਮੱਝ ਦੀ ਜਿਹੜੀ ਡਿਟੇਲ ਆ ਤੁਹਾਨੂੰ ਡਾਕਟਰ ਸਾਹਿਬ ਨੇ ਦੇਤੀ। ਤੇ ਇਹ ਦੁੱਧ ਚਵਾਈ ਮੁਕਾਬਲੇ ਦੇ ਵਿੱਚ ਸੈਕੰਡ ਆਈ ਹੈ।
ਤੇ ਬਾਕੀ ਡਾਕਟਰ ਸਾਹਿਬ ਨੇ ਜਿੰਨਾ ਵੀ ਮਤਲਬ ਬਾਈ ਆਪਣਾ ਨਿਰਮਲ ਸਿੰਘ ਡਾਕਟਰ ਸਾਹਿਬ, ਤੇ ਜਿਹੜਾ ਇਹ ਕੱਟਾ ਇਹ ਕਿਹੜੇ ਦਾ?
ਇਹ ਬਾਈ M51 ਦਾ।
M51 ਦਾ।
ਹਾਂ, CIRB ਦਾ ਜਿਹੜਾ ਹੁਣ ਸਾਹਣ ਹੈ।
ਠੀਕ ਹੈ।
M51 ਦਾ, ਹੁਣ ਤਾਂ ਉਹਦੇ ਸੀਮਨ ਹੀ ਨਹੀਂ ਮਿਲਦੇ।
ਠੀਕ ਹੈ।
ਇਹ 2017 ਲਿਖਿਆ ਹੋਇਆ ਸੀ ਉਹ ਸਟਰਾ ਤੇ।
ਠੀਕ ਹੈ।
ਮੈਂ ਕਾਫੀ ਸਟਰਾ ਲਏ।
ਠੀਕ ਹੈ।
ਮੇਰੇ ਕੋਲੇ ਕੱਟੇ ਘਰੇ ਵੀ 12-13 ਕੱਟੀਆਂ ਨੇ ਉਹਦੀਆਂ।
ਠੀਕ ਹੈ।
ਇਹ ਪਹਿਲਾ ਕੱਟਾ ਆਇਆ।
ਠੀਕ ਹੈ।
ਐਤਕੀ ਵੀ ਮੋੜ ਕੇ ਤੇ M51 ਲਾਇਆ ਸੀ ਵੀ ਜੇ ਕੱਟੀ ਆ ਜੇ, ਉਹਦੇ ਕੱਟੀ ਦੇ ਚਾਂਸ ਵੱਧ ਸੀ।
ਠੀਕ ਹੈ।
ਕੁਦਰਤ ਨਾਲ ਬਸ ਇਹਦੇ ਦੋਨੇ ਕੱਟੇ M51 ਦੀ ਨੇ।
ਤੇ ਇਹ ਮਾਂਗਰ ਜਿਹੜਾ ਦਿਖਾ ਦਿਓ, ਦੁਬਾਰੇ ਸੂਈ ਆ ਮੱਝ, ਦੁਬਾਰੇ ਵੀ ਮਾਂਗਰ ਕੱਟਾ ਹੀ ਹੈ M51 ਦਾ।
M51 ਦੀ।
ਤੇ ਆ ਤੁਸੀਂ ਦੇਖ ਲਓ ਕੁਆਲਿਟੀ, ਲੰਬਾ ਬਹੁਤ ਹੈ ਤੇ ਬੇਲ ਦੇ ਵਿੱਚ, ਤੇ ਦੁਬਾਰੇ ਵੀ ਕੱਟਾ ਹੀ ਹੈ। ਤੇ ਕਿੰਨੇ ਟਾਈਮ ਦਾ ਹੋ ਗਿਆ ਉਹ ਇਹ?
ਇਹ ਬਸ ਬਾਈ ਪੂਰੇ ਸਾਲ ਦੀ ਹੈ। ਉਦੋਂ ਮਤਲਬ 1.5 ਕੁ ਮਹੀਨੇ ਹੋਇਆ ਸੀ, ਦੁਬਾਰੇ ਸੀਮਨ ਦੇਤਾ ਸੀ ਇਹਨੂੰ।
ਠੀਕ ਹੈ, ਸਾਲ ਕੁ ਦਾ ਹੋ ਗਿਆ।
ਥੋੜਾ ਜਿਹਾ ਸਾਡੇ ਤਾਂ ਕਾਫੀ ਪਸ਼ੂ ਹੋਣ ਕਰਕੇ ਵੀ ਥੋੜੀ ਜਿਹੀ ਸੰਭਾਲ ਘੱਟ ਹੁੰਦੀ ਹੈ।
ਠੀਕ ਹੈ। ਤੇ ਜਿਵੇਂ ਹੁਣ ਮੰਨ ਲਓ ਤੁਹਾਡੀ ਮੇਨ ਗੱਲ ਇਹ ਵੀ ਹੈ ਦੋਸਤੋ, ਤੇ ਜੇ ਡਾਕਟਰ ਸਾਹਿਬ ਦਾ ਉੱਪਰ ਸੰਪਰਕ ਨੰਬਰ ਚੱਲ ਰਿਹਾ, ਉਸ ਨੰਬਰ ਤੇ ਤੁਸੀਂ ਕਾਲ ਵੀ ਕਰਿਓ। ਜਿਵੇਂ ਹੁਣ ਆਪਾਂ ਟੀਕਾ ਭਰਾਉਣਾ ਹੈਗੇ ਜਾਂ ਕਈ ਵਾਰੀ ਟੀਕਾ ਭਰਾਉਣਾ M51 ਦਾ, M29 ਦਾ ਜਾਂ ਕਿਸੇ ਵੀ ਤਰ੍ਹਾਂ ਦਾ, ਤਾਂ ਵੀ ਤੁਸੀਂ ਡਾਕਟਰ ਸਾਹਿਬ ਨਾਲ ਰਾਏ ਲੈ ਸਕਦੇ ਹੋ ਵੀ ਸਾਡੀ ਇਹੋ ਜਿਹੀ ਮੱਝ ਹੈ, ਟੀਕਾ ਭਰਾਉਣਾ, ਤਾਂ ਡਾਕਟਰ ਸਾਹਿਬ ਨਾਲ ਤੁਸੀਂ ਸੰਪਰਕ ਕਰਕੇ ਟੀਕਾ ਭਰ ਸਕਦੇ ਹੋ, ਕਿਉਂਕਿ ਇਹਨਾਂ ਨੇ ਵੀ ਆਪਣੇ ਘਰ ਦੇ ਵਿੱਚ ਬਰੀਡ ਤਿਆਰ ਕੀਤੀ ਹੈ ਤੇ ਮਿਹਨਤ ਨਾਲ ਹੈ। ਪਰ ਇਹ ਜੇ ਆਪਾਂ ਸੋਚੀਏ ਵੀ ਅੱਜ ਹੀ ਤੇ ਜਿਵੇਂ ਹੁਣ ਆਹ ਮੁੰਡੇ ਨੇ ਲੈ ਲਿਆ, ਇਹਨਾਂ ਨੂੰ ਤਾਂ ਡਾਕਟਰ ਸਾਹਿਬ ਨੇ ਗਿਫਟ ਕਰਤਾ। ਇਹ ਮਤਲਬ ਐ ਤੁਰਤ ਫੁਰਤ ਚੀਜ਼ਾਂ ਮਿਲਣ ਵਾਲੀਆਂ ਹੈ ਨਹੀਂ, ਕਿ ਨਹੀਂ ਡਾਕਟਰ ਸਾਹਿਬ ਜੀ?
ਹਾਂ, ਇਹ ਤਾਂ ਬਈ ਆਪਣੇ ਫਾਰਮ ਤੇ ਵੀ।
ਤੇ ਇਹਨਾਂ ਤੇ ਲੱਗੂ ਜਾਂ ਤਾਂ ਮਿਹਨਤ ਤੇ ਜਾਂ ਪੈਸਾ। ਤੇ ਇਹ ਮੰਨ ਲਓ ਵੀ ਆਪਾਂ ਤਿਆਰ ਕਰ ਸਕਦੇ ਹਾਂ ਘਰ ਦੇ ਵਿੱਚ, ਜਦੋਂ ਆਪਣੇ ਕੋਲ ਮੱਝਾਂ ਨੇ। ਕਹਿੰਦੇ ਨੇ ਦੂਜੇ ਤੀਜੇ ਜਾ ਕੇ ਮਤਲਬ ਬਰੀਡ ਬਣ ਜਾਂਦੀ ਹੈ, ਜੇ ਆਪਾਂ ਘਰ ਦੀ ਮੱਝ ਤੋਂ ਵੀ ਕਰਨੀ ਹੈ।
ਇਹ ਤਾਂ ਨਹੀਂ ਨਹੀਂ, ਤੀਜੇ ਸਾਲ ਵਧੀਆ ਬਰੀਡ ਬਣ ਜਾਂਦੀ ਹੈ।
ਕਿ ਨਹੀਂ ਡਾਕਟਰ ਸਾਹਿਬ ਜੀ? ਤੇ ਬਾਈ ਨੂੰ ਵਧਾਈਆਂ ਨੇਗੀਆਂ ਤੇ ਨਾਲ ਡਾਕਟਰ ਸਾਹਿਬ ਨੂੰ ਵੀ ਇੱਕ ਵਧਾਈਆਂ ਹੀ ਨੇ, ਕਿਉਂਕਿ ਸਾਡੇ ਪਿੰਡ ਨੂੰ ਇਹਨਾਂ ਨੇ ਬਹੁਤ ਵਧੀਆ ਚੀਜ਼ ਦਿੱਤੀ ਹੈਗੀ ਤੇ ਜਿਹੜੀ ਸਾਡੇ ਪਿੰਡ ਦੀ ਨਸਲ ਸੁਧਾਰੂਗੀ, ਤੇ ਹਰੇਕ ਪਿੰਡ ਦੇ ਵਿੱਚ ਇਹ ਹੋਣਾ ਚਾਹੀਦਾ ਹੈ। ਤੇ ਮੈਂ ਕਹਿਣਾ ਵੀ ਇਹ ਕੱਟਾ ਆਉਣ ਵਾਲੇ ਟਾਈਮ ਦੇ ਵਿੱਚ ਡਾਕਟਰ ਸਾਹਿਬ ਤੇ ਨਾਲ ਗੱਲਬਾਤ ਕਰ ਲਿਓ ਵੀ ਸੇਲ ਕਰਨਗੇ ਜਾਂ ਨਹੀਂ ਕਰਨਗੇ। ਜੇ ਕਈ ਵਾਰੀ ਇਰਾਦਾ ਹੋਇਆ ਤਾਂ ਕੋਈ ਵੀ ਪਿੰਡ ਦਾ ਭਾਈ ਖਰੀਦ ਸਕਦਾ ਹੈ। ਤੇ ਹੋਰ ਵੀ ਕੱਟੇ ਹੋਣਗੇ ਮਤਲਬ ਤੁਹਾਡੇ ਕੋਲ?
ਹਾਂ, ਹੈਗੇ ਨੇ ਵੀਰ, ਤਿੰਨ ਨੇ।
ਅੱਛਾ।
ਉਹ ਹਜੇ ਥੋੜਾ ਜਿਹਾ ਮੱਝਾਂ ਮਗਰ ਨੇ, ਦੁੱਧ ਪੀਂਦੇ ਨੇ।
ਠੀਕ ਹੈ।
ਤੇ ਹੋ ਸਕਦਾ ਇੱਕ ਮੱਝ ਦੀ ਆਪਾਂ ਲੈਬ ਚ ਬਾਈ ਕਰਾਉਣੀ ਆ 22 ਕਿਲੋ ਤੱਕ ਹੁਣ।
ਠੀਕ ਹੈ।
ਕਿਉਂਕਿ ਮੈਂ ਮੇਲੇ 'ਚ ਵਗ ਗਿਆ ਸੀ, ਉਹ ਦੁੱਧ ਘਟ ਰਹੀ ਹੈ। ਉਸ ਤੋਂ ਬਾਅਦ ਉਹਦੀ ਇੱਕ ਕੱਟੀ ਵੀ ਸੇਲ ਪਾਵਾਂਗੇ ਪਿਛਲੇ ਸਾਲ ਵਾਲੀ।
ਠੀਕ ਹੈ।
ਉਹ M466 ਦੀ ਹੈ।
ਠੀਕ ਹੈ।
ਤੇ ਥੋੜਾ ਜਿਹਾ ਕਾਫੀ ਪਸ਼ੂ ਹੋ ਗਏ, ਜਗ੍ਹਾ ਘੱਟ ਹੈ।
ਠੀਕ ਹੈ।
ਵਿੱਚੋਂ ਓਨੇ ਕੁ ਜਾਨਵਰ।
ਤੇ ਜਿਹੜੀ ਇੱਕ ਕੋਟੜੇ ਤੋਂ ਵੀ ਮੱਝ ਜਿੱਤੀ ਹੈ ਇਹਨਾਂ ਦੀ, ਮਤਲਬ ਪਹਿਲੇ ਨੰਬਰ ਤੇ ਆਈ ਹੈ ਨਾ ਉਹ?
ਹਾਂ, ਦੋ ਦੰਦ ਨੀਲੀ ਰਾਵੀ ਚ ਆ।
ਨੀਲੀ ਰਾਵੀ ਮੱਝ ਹੈਗੀ ਤੇ ਉਹਦੀ ਆਪਾਂ ਵੀਡੀਓ ਵੀ ਪਾਈ ਹੈ ਇੰਸਟਾਗ੍ਰਾਮ ਤੇ। ਉਦੋਂ ਡਾਕਟਰ ਸਾਹਿਬ ਮੈਨੂੰ ਮਿਲੇ ਨਹੀਂ, ਭੀੜ ਬਾਹਲੀ ਸੀ ਉੱਥੇ ਤੇ ਉਹਦਾ ਨੰਬਰ ਨਹੀਂ ਪਾਇਆ ਗਿਆ। ਤੇ ਉਹ ਡਾਕਟਰ ਸਾਹਿਬ ਦੀ ਉਹੀ ਮੱਝ ਹੈ ਤੇ ਜਿਹੜੀ ਤੁਸੀਂ ਉੱਥੇ ਵੀਡੀਓ ਦੇ ਵਿੱਚ ਦੇਖ ਰਹੇ ਹੋਵੋਗੇ। ਤੇ ਇਹ ਆਪਣਾ ਕੋਟੜੇ ਮੇਲੇ ਤੋਂ ਵੀ ਇਹਨਾਂ ਦੀ ਮੱਝ ਮਤਲਬ ਜਿੱਤੀ ਹੈ ਤੇ ਇੱਥੋਂ BF ਤੋਂ ਵੀ ਜਿੱਤੀ ਹੈ। ਤੇ ਲਓ ਜੀ, ਬਾਈ ਨੂੰ ਵਧਾਈਆਂ।
ਤੇ ਇੱਕ ਨਾ ਉਹ ਦੱਸ ਦਿੰਦੇ ਭਰਾ ਨੂੰ ਸਾਰਿਆਂ ਨੂੰ ਵੀ ਕਾਫੀ ਸਵੇਰ ਦੇ ਫੋਨ ਆਈ ਜਾਂਦੇ ਨੇ ਵੀ ਸੇਲ ਹੋ ਗਿਆ, ਵੀ ਹੁਣ ਫੋਨ ਨਾ ਆਉਣ।
ਠੀਕ ਹੈ। ਇੱਕ ਹਾਂ ਉਹ ਬੇਨਤੀ ਹੈ ਭਾਈ, ਇਹ ਕੱਟਾ ਸੇਲ ਹੋ ਚੁੱਕਿਆ ਵੀ ਹੁਣ ਤੁਸੀਂ ਕਾਲ ਨਾ ਕਰਿਓ।
ਤੇ ਵੀ ਇਹ ਬਾਈ ਨੂੰ ਆਪਾਂ ਕੱਟਾ ਸੇਲ ਕਰਤਾ, ਵੀ ਹੁਣ ਫੋਨ ਨਾ ਕਰਨ, ਸਵੇਰ ਦੇ ਬਹੁਤ ਆਈਆਂ, ਕਿਉਂਕਿ ਬਾਈਆਂ ਦੇ ਚਲੋ ਰਿਲੇਸ਼ਨ ਸੀ ਸਾਡੇ, ਗਿਫਟ ਤੌਰ ਤੇ ਅਸੀਂ ਇਹ ਹੋ ਗਿਆ।
ਹਾਂ ਚਲੋ, ਹਾਂ
ਤੇ ਵੀ ਆਪਾਂ ਦੱਸ ਦਿੰਨੇ ਆ ਵੀ ਕਾਫੀ ਸਵੇਰ ਦੇ ਫੋਨ ਆਈ ਜਾਂਦੇ ਸੀ ਵੀ ਬਾਈਆਂ ਨੂੰ ਆਪਾਂ
ਠੀਕ ਹੈ। ਵੀਡੀਓ ਪਾਉਣ ਦਾ ਸਾਡਾ ਨਾਲ ਇਹ ਵੀ ਮੁੱਦਾ ਵੀ ਭਾਈ ਉਹ ਸੇਲ ਹੋ ਚੁੱਕਿਆ, ਅਸੀਂ ਖਰੀਦ ਲਿਆ।
5000 ਛੋੜ ਕਰਨੀ ਹੈ, 1.5 ਲੱਖ ਦਾ ਆਪਣਾ ਸੌਦਾ ਹੋਇਆ।
ਠੀਕ ਹੈ ਜੀ,
ਤੇ ਖੁਸ਼ੀ ਵਜੋਂ ਆਪਣੇ ਰਿਸ਼ਤੇਦਾਰੀ ਵੀ ਔਰ ਰਿਲੇਸ਼ਨ ਵੀ ਸੀ, ਚਲੋ 5000 ਇਹਨਾਂ ਨੂੰ ਛੋੜ ਕਰਨੀ।
ਠੀਕ, ਉਹ ਤੁਹਾਡਾ ਮਾਣ ਹੈ ਜੀ। ਲੈ ਵੀਡੀਓ ਨੂੰ ਕਰ ਦਿਓ ਸ਼ੇਅਰ। ਸਤਿ ਸ੍ਰੀ ਅਕਾਲ ਜੀ। ਤੇ ਹਾਂ ਸੱਚੋਂ ਕੱਟੀ ਤਾਂ ਨਹੀਂ ਵੀਡੀਓ। ਤੇ ਨਾਲ ਆਹ ਸਕੂਟਰੀ ਜਿੱਤ ਕੇ ਆਈ ਆ ਉਹ ਮੱਝ, ਜਿਹੜੀ ਮੱਝ ਦਾ ਇਹ ਕੱਟਾ ਆਪਾਂ ਨੇ ਲੈਤਾ, ਮੁੰਡੇ ਨੇ ਆਹ ਸਕੂਟਰੀ ਦਿੱਤੀ ਆ ਗਿਫਟ 'ਚ ਉਹਨਾਂ ਨੇ, ਮਤਲਬ ਉੱਥੋਂ ਨਿਆਮ ਦੇ ਵਿੱਚ ਰੱਖੀ ਗਈ ਤੀ ਤੇ ਸੈਕਿੰਡ ਦੇ ਵਿੱਚ ਆ ਸਕੂਟਰੀ ਮਿਲੀ ਹੈ। ਤੇ ਜਿਹੜਾ ਮਤਲਬ ਦੁੱਧ ਚਵਾਈ ਮੁਕਾਬਲੇ ਦੇ ਵਿੱਚ ਮੱਝ ਜਿੱਤੀ ਹੈ। ਵੀਡੀਓ ਨੂੰ ਸ਼ੇਅਰ ਕਰ ਦਿਓ ਕਿਉਂਕਿ ਨਸਲ ਸੁਧਾਰ ਚੰਗੀ ਚੀਜ਼ ਹੈ ਤੇ ਹਰੇਕ ਘਰ ਦੇ ਵਿੱਚ ਹੋਣਾ ਚਾਹੀਦਾ। ਸਤਿ ਸ੍ਰੀ ਅਕਾਲ ਜੀ।